ਨੰਬਰ ਭਾਈ ਦਾ ਹੈਗਾ 9867000130।
ਪੰਜਾਬ ਵੇਲਣਾ, ਸ਼ੁੱਧ ਦੇਸੀ ਗੁੜ ਤੇ ਸ਼ੱਕਰ, ਬਦਾਮਾਂ ਵਾਲਾ ਗੁੜ, ਸੌਂਫ ਵਾਲਾ ਗੁੜ, ਸੁੰਢ ਵਾਲਾ ਗੁੜ, ਹਲਦੀ ਵਾਲਾ ਗੁੜ, ਮੂੰਗਫਲੀ ਵਾਲਾ ਗੁੜ, ਹਲਦੀ ਵਾਲਾ ਗੁੜ, ਹਲਦੀ ਵਾਲੀ ਸ਼ੱਕਰ।
ਹਲਦੀ ਵਾਲੀ ਸ਼ੱਕਰ।
ਕੀ ਹਾਲ? ਠੀਕ ਠਾਕ ਆ?
ਗੁੜ ਸਿੰਪਲ 100 ਰੁਪਏ ਕਿਲੋ।
ਸਿੰਪਲ 100 ਰੁਪਏ ਨੂੰ?
ਹਾਂਜੀ।
ਮੈਂ ਤਾਂ ਹਲੇ ਪੁੱਛਿਆ ਨਹੀਂ ਸੀਗਾ, ਮੈਂ ਤਾਂ ਹਲੇ ਖੜਾ ਹੀ ਹੋਇਆ ਆ ਕੇ।
ਜੋ
ਅੱਛਾ, ਨਹੀਂ ਨਹੀਂ, ਆਪਣੇ ਜਿਹੜਾ ਸਿੰਪਲ ਗੁੜ ਆ ਕਿੱਦਾਂ ਕਿਲੋ ਆ?
100 ਰੁਪਏ ਕਿਲੋ।
100 ਰੁਪਏ ਕਿਲੋ, ਠੀਕ ਵਾ।
ਪੈਕਿੰਗ ਵਧੀਆ ਉਦਾਂ ਇਹਨਾਂ ਦੀ।
ਹਾਂ, ਪੈਕਿੰਗ ਵਧੀਆ ਆ, ਬਰਫੀ ਟਾਈਪ ਕੀਤੀ ਆ ਨਾ ਪੈਕਿੰਗ।
ਇਹ 200 ਕਿਲੋ, 150 ਰੁਪਏ ਕਿਲੋ ਹੈ।
ਅੱਛਾ, ਇਹ 150। ਇਹ ਚ ਕੀ ਖਾਸ ਵਾ?
ਸੁੰਡ 100।
ਸੁੰਡ 100,
ਹਾਂਜੀ। ਇਹ ਕਾਜੂ ਬਦਾਮ 200 ਰੁਪਏ ਕਿਲੋ।
ਕਾਜੂ ਬਦਾਮ 200 ਰੁਪਏ ਕਿਲੋ, ਠੀਕ ਵਾ, ਸਹੀ ਆ। ਲਓ, ਜੋ ਤੁਸੀਂ ਇੱਥੇ ਆ ਸਕਦੇ ਆ ਤੇ ਇੱਥੋਂ ਤੁਸੀਂ ਲੈ ਸਕਦੇ ਆ। ਮੁੰਡਾ ਤੁਹਾਨੂੰ ਰੇਟ ਦੱਸੀ ਜਾਂਦਾ ਕਿਹੜਾ ਕਿਹੜਾ ਗੁੜ ਆ।
ਇਹਦੇ ਵਿੱਚ ਚਾਰੋਂ ਮਗਜ ਹੈ, ਸੁੰਡ ਸੌਂਫ ਹੈ।
ਅੱਛਾ, ਮਗਜ ਵਾਲਾ, ਚਾਰੇ ਮਗਜ, ਹਾਂ
ਹਾਂਜੀ, ਮਗਜ ਹੈ। ਹਾਂਜੀ, ਤੇ ਕੋਕੋਨਟ ਹੈ, ਕਾਜੂ ਬਦਾਮ, ਸੁੰਡ, ਸੌਂਫ, ਜਵਾਇਣ।
ਠੀਕ ਵਾ, ਠੀਕ ਆ।
ਹਾਂਜੀ, ਇਹ 250 ਰੁਪਏ ਕਿਲੋ।
ਪੰਜਾਬ ਵੇਲਣਾ ਨਾਂ ਆ ਇਹਦਾ ਹਨਾ।
ਪੰਜਾਬ ਵੇਲਣਾ। ਹਾਂਜੀ।
ਤੇ ਇਹਦੇ ਓਨਰ ਕਿੱਥੇ ਨੇ?
ਓਨਰ ਪਰਾਗਪੁਰ ਪਿੰਡ, ਪਰਾਗਪੁਰ ਪਿੰਡ ਦੇ ਓਨਰ ਹੈ।
ਹੈਂ, ਪਰਾਗਪੁਰ ਤੋਂ ਆ। ਅੱਛਾ ਅੱਛਾ, ਅੰਦਰ ਦੀ ਦਿਖਾ ਸਕਦੇ ਆਗੇ?
ਦਿਖਾ ਦਿੰਦੇ ਜੀ, ਹਾਂਜੀ।
ਕਿੱਧਰ ਦੀ ਐਂਟਰੀ ਆ? ਲਓ ਜੀ, ਆਹ ਜਗਾੜ ਵਧੀਆ ਬਣਿਆ ਹੋਇਆ। ਚੱਲਦੇ ਆ। ਪਹਿਲਾਂ ਪਹਿਲਾਂ ਇਹਦੇ ਵਿੱਚ ਆਉਂਦਾ ਆ ਤੇ ਜਿਹੜੀ ਮੈਲ ਜਿਹਨੂੰ ਕਹਿ ਦਿੰਦੇ ਆ ਨਿਕਲਦਾ ਉੱਤੇ ਜਿਹੜੀ ਕਰੀਏ।
ਪਹਿਲੇ ਇਹਦੇ ਵਿੱਚ ਦਾ ਪੈਦਾ। ਹਾਂਜੀ, ਮੈਂ ਲਾਉਂਦੇ ਆ, ਫਿਰ ਪਿੰਡ ਦੀ ਪਾਣੀ ਵਾਲ ਮੈਂ ਲਾਉਂਦੇ ਆ।
ਹਾਂ, ਤੇ ਠੀਕ ਵਾ, ਫਿਰ ਬਾਅਦ ਚ ਇਹ ਚ ਦੂਜਾ ਹਨਾ। ਲਓ ਜੀ, ਫਾਈਨਲ ਟੱਚ ਫੇਰ ਇੱਥੇ ਆ। ਫੇਰ ਉਸ ਨਹੀਂ ਫਾਈਨਲ ਇੱਥੇ ਨਹੀਂ, ਫੇਰ ਇੱਥੇ ਜਿਹੜਾ ਪੂਰਾ ਬਣਦਾ ਆ ਤੇ ਫੇਰ ਗਾਂਹ ਜਾ ਕੇ ਉਹ ਚ ਪੈਂਦਾ ਆ।
ਜੋ ਗਾਂ
ਠੀਕ ਆ, ਉਧਰ ਟੁਕੜੀਆਂ ਬਣਦੀਆਂ, ਸਹੀ ਆ।
ਉਹ ਬੜਾ ਵਧੀਆ ਸੈਟਿੰਗ ਇਹਨਾਂ ਦੀ।
ਇਹ ਸੈਟਿੰਗ ਦਾ ਕੋਈ ਮਿਲਾਵਟ ਤਾਂ ਨਹੀਂ ਹੈਗੀ ਵਿੱਚ?
ਇੱਥੇ ਕੋਈ ਨਾ ਮਿਲਾਵਟ, ਨਾ ਕੋਈ ਖੰਡ, ਨਾ ਕੋਈ ਸੋਡਾ, ਇੱਥੇ ਪਿਓਰ ਬਣਦਾ।
ਹੈਂ, ਬਿਲਕੁਲ ਸਹੀ ਗੁੜ ਆ ਨਾ?
ਹਾਂਜੀ, ਇੱਥੇ PureJaggery ਬਣਦਾ ਜੀ।
ਗੁਰਦੁਆਰੇ ਦੇ ਲਾਗੇ ਆ, ਬੰਦਾ ਭਰੋਸਾ ਕਰਕੇ ਲੈਂਦਾ ਹਨਾ। ਲਓ ਜੀ, ਐਦਾਂ ਟੁਕੜੀਆਂ ਬਣਾਉਂਦੇ ਆ ਬੰਦੇ।
ਇਹ ਆਹ ਵਾਲਾ ਵੀ ਹੈਗਾ।
ਇਹ 100 ਰੁਪਏ ਕਿਲੋ।
ਇਹ ਦੂਜਾ ਆ। ਹੋਰ ਜਨਾਬ ਜੀ ਠੀਕ ਠਾਕ? ਬਾਅਦ ਵਿੱਚੋਂ ਇੱਧਰ ਆ ਜਾਂਦਾ ਆ ਤੇ ਸਾਰਾ ਕਰਦੇ ਆ।
ਆਹ ਦੇਖੋ।
ਆਹ ਲਓ ਜੀ,
ਅੱਛਾ,
ਹਾਂ ਸਾਨੂੰ ਚੈੱਕ ਤਾਂ ਕਰਾ ਮਾੜਾ ਜਿਹਾ।
ਵਾਹ ਜੀ ਵਾਹ,
ਅੱਗੇ ਨੇ ਤੋੜੀ। ਚਲੋ ਆ ਲਾ ਚੱਕ ਕਿੱਦਾਂ ਆਹ ਗੁੜ ਆ ਜੀ, ਆ ਲੱਗੀ ਆ ਮੂੰਗਫਲੀ ਉੱਤੇ ਤਿਲ, ਤੇ ਹੁਣ ਆਪਾਂ ਵੀ ਟਰਾਈ ਕਰਦੇ ਆ।
ਆਹ ਤਾਂ ਵਧੀਆ।
ਵਧੀਆ, ਗਰਮ ਗਰਮ ਵਧੀਆ ਹੀ ਲੱਗਦਾ ਹੁੰਦਾ ਉਦਾਂ, ਪਰ ਫੇਰ ਉਦਾਂ ਵੀ ਵਧੀਆ ਆ, ਮਾੜਾ ਨਹੀਂ ਕਹਿ ਸਕਦੇ। ਕਈ ਜਗ੍ਹਾ ਬਹੁਤ ਸੀਰਾ ਜਿਹਾ ਪਾ ਕੇ, ਖੰਡਾਂ ਪਾ ਕੇ ਬਣਾਈ ਜਾਂਦੇ ਆ, ਪਰ ਇਦਾਂ ਦਾ ਕੁਛ ਇੱਥੇ ਨਜ਼ਰ ਆ ਨਹੀਂ ਰਿਹਾ, ਕਿਉਂਕਿ ਜੋ ਵੀ ਆ ਤੁਹਾਡੇ ਸਾਹਮਣੇ ਹੀ ਬਣਦਾ ਪਿਆ। ਦੇਖ ਲਓ, ਤੁਸੀਂ ਲੈ ਸਕਦੇ ਆ। ਇਹਨਾਂ ਤੋਂ ਕਈ ਤਰ੍ਹਾਂ ਦਾ ਹੀ ਗੁੜ ਵਾ। ਮੈਂ ਦੁਬਾਰਾ ਇੱਕ ਵਾਰੀ ਫੇਰ ਦਿਖਾ ਦਿੰਦਾ ਵੀ ਕਿਹੜਾ ਕਿਹੜਾ ਗੁੜ ਇਹਨਾਂ ਦੇ ਕੋਲ ਹੈਗਾ ਆ। ਕਿਹੜਾ ਕਿਹੜਾ ਗੁੜ ਆ ਭਾਜੀ, ਦੱਸਿਓ ਤਾਂ ਮਾੜਾ ਜਿਹਾ।
ਇਹ ਸੁੰਡ ਸੌਂਫ ਵਾਲਾ ਹੈ ਜੀ।
ਸੁੰਡ ਸੌਂਫ ਵਾਲਾ, ਅੱਛਾ ਜੀ।
ਹਾਂਜੀ, ਤੇ ਕਾਜੂ ਬਦਾਮ ਵਾਲਾ ਜੀ।
ਇਹ ਕਾਜੂ ਬਦਾਮ ਵਾਲਾ ਹੋ ਗਿਆ, ਠੀਕ ਆ।
ਹਾਂਜੀ, ਆਹ ਕਾਜੂ ਬਦਾਮ ਵਾਲਾ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਵਧੀਆ।
ਅੱਛਾ, ਆਹ ਸਾਡਾ ਕੋਡ ਉੱਤੇ ਲਾਇਆ ਹੋਇਆ QR code.
ਇਹ ਸਕੈਨਰ ਉੱਤੇ ਆ ਡੱਬੇ ਦੇ।
ਨਹੀਂ, ਉਹ ਲੋਕੇਸ਼ਨ ਤੇ ਨਾ ਤੇ ਇਹਦੇ ਵਿੱਚ ਚਾਰੋਂ ਮਗਜ ਹੈ, ਕੋਕੋਨਟ ਹੈ, ਸੁੰਡ ਸੌਂਫ, ਜਵਾਇਣ ਹੈ ਜੀ ਤੇ ਵੱਡੀ ਇਲਾਇਚੀ ਦਾ ਬੀਜ ਹੈ ਜੀ।
ਹੂੰ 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 ਹੂੰ
ਹਾਂਜੀ, ਇਹ 250 ਰੁਪਏ ਕਿਲੋ।
ਠੀਕ ਆ। ਜਿਹਦਾ ਇਹ ਹੈਗਾ ਆ ਸਾਰਾ ਕੁਝ, ਇਹ ਬੰਦਾ ਪੰਜਾਬ ਦਾ ਹੀ ਆ ਨਾ?
ਹਾਂ, ਪੰਜਾਬੀ ਹੈ, ਸਰਦਾਰ ਹੈ, ਸਿੱਖ ਬੰਦਾ ਹੈ, ਸਰਦਾਰ ਹੈ, ਕਰਮਜੀਤ ਸਿੰਘ ਨਾਮ ਹੈ ਜੀ, ਪਰਾਗਪੁਰ ਰਹਿੰਦੇ ਆ, ਡਿਸਟ੍ਰਿਕਟ ਰਾਜਾ ਰਹਿੰਦੇ।
ਸਰਦਾਰ ਹੈ, ਠੀਕ ਆ, ਉਹਨਾਂ ਦਾ ਆ, ਪਰਾਗਪੁਰ ਰਹਿੰਦੇ ਆ। Very nice, very nice. ਤੇ ਕੀ ਨਾਂ ਸੀਗਾ ਦੱਸਿਆ?
ਉਹਨਾਂ ਦਾ ਕਰਮਜੀਤ ਸਿੰਘ।
ਕਰਮਜੀਤ ਸਿੰਘ, ਠੀਕ ਆ।
ਉਹਨਾਂ ਦਾ ਬਦਾਮ ਦਾ ਫੈਕਟਰੀ ਵੀ ਹੈ ਜੀ, ਬਦਾਮ ਦਾ ਫੈਕਟਰੀ ਵੀ ਹੈ ਉਹਨਾਂ ਦਾ ਜੀ।
ਹਾਂਜੀ, ਓਕੇ, ਉਹਨਾਂ ਫੈਕਟਰੀ ਆ,
ਉਹਨਾਂ ਦਾ ਫੈਕਟਰੀ
ਠੀਕ ਹੈ।
ਠੀਕ ਆ। ਨਹੀਂ, ਬਹੁਤ ਵਧੀਆ ਕਨਸੈਪਟ ਆ ਜੀ। ਲਓ ਜੀ,
ਕੌਣ ਚੈਨਲ ਆਪਦਾ ਹੈ? ਹਾਂਜੀ, ਚੈਨਲ ਕੌਣ ਸਾ ਆਪਣਾ?
ਚੈਨਲ ਹੈਗਾ Sanghera Farmer.
ਚੈਨਲ Sanghera Farmer ਲਿਆ, ਕੱਢ ਦਵਾਂ।
ਨਹੀਂ, ਮੈਂ ਬਹੁਤ
ਮੈਂ ਵੀਡੀਓ ਬਣਾਉਂਦਾ ਸੀ, ਬੰਦਾ ਸਾਨੂੰ ਕਹਿੰਦਾ ਵੀ ਚੈਨਲ ਵੀ ਦੱਸ ਕੇ ਜਾਓ। ਮੈਂ ਕਿਹਾ ਗੱਲ ਹੀ ਕੋਈ ਨਹੀਂ, ਚੈਨਲ ਆਪਣਾ Sanghera Farmer.
ਕਿੱਦਾਂ ਖੋਲ ਲਿਆ ਯਾਰ?
ਕੋਈ ਨਹੀਂ, ਕੋਈ ਨਹੀਂ, ਕਰ ਲਾ ਸਟਾਰਟ। ਇੱਥੇ ਵੀ ਕੀ ਰੱਖਦੇ ਆ?
ਗੁੜ ਰੱਖਦੇ ਆ ਇਹਦੇ ਵਿੱਚ ਜੀ, ਕਿ ਚੋਰੀ ਹੋਈ ਨਾ ਪੜੇ, ਗੁੜ ਰੱਖਦੇ ਆ ਇਹਦੇ ਵਿੱਚ ਜੀ।
ਹੈਂ? ਅੱਛਾ, ਠੀਕ ਵਾ, ਤਾਂ ਕਰਕੇ ਜਾਲੀਆਂ ਪ੍ਰੋਪਰ ਲਾਈਆਂ ਹੋਈਆਂ ਆ। ਵਾਹ ਜੀ ਵਾਹ, ਕਿਆ ਬਾਤ ਆ। ਇੱਧਰ ਨਿਕਲਦੀ ਆ ਰਸ, ਜੋ ਵੀ ਆ ਜੁਗਾੜ ਇੱਧਰ ਲਾਇਆ ਹੋਇਆ ਬੰਦਿਆਂ ਨੇ। ਕਿੱਦਾਂ ਹਾਲ? ਠੀਕ। ਲਓ ਜੀ, ਇਹ ਵੇਲਣਾ ਕੋਈ ਵੱਖਰੀ ਕਿਸਮ ਦਾ ਹੀ ਆ। ਕਿਆ ਬਾਤ ਹੈ। ਜਿਹੜੀ ਟੋਕ ਆ ਉਹ ਬਰੂਦਾ ਜਿਹਾ ਬਣ ਕੇ ਨਿਕਲਦੀ ਆ। ਮੈਨੂੰ ਰਸ ਦਾ ਨਹੀਂ ਪਤਾ ਲੱਗਦਾ ਸੀਗਾ, ਤੇ ਰਸ ਨੂੰ ਆ ਪੈਪ ਲਾਇਆ ਹੋਇਆ ਆ ਉੱਥੋਂ, ਤੇ ਇੱਥੋਂ ਆ ਕੇ ਸਿੱਧੀ ਡਰਮ ਦੇ ਵਿੱਚ, ਉੱਥੇ ਡਰਮ ਤੋਂ ਫਿਰ ਸਿੱਧੀ ਕੜਾਹਿਆਂ 'ਚ ਭਰਤਾ।
ਹੋਰ ਜੀ ਹੋਰ।
ਸਬਸਕ੍ਰਾਈਬ ਕਰ ਦੇਣਾ ਇਹ।
ਹਾਂਜੀ ਹਾਂਜੀ, ਕਰਤਾ ਜੀ।
ਆਏ ਤਾਂ ਆਪਾਂ ਸੀਗੇ ਮੱਥਾ ਟੇਕਣ ਇੱਥੇ, ਪਰ ਸਾਨੂੰ ਇੱਧਰ ਦਿਸ ਪਿਆ ਵੇਲਣਾ, ਤੇ ਤਾਂ ਵੀ ਮੈਂ ਕਿਹਾ ਚਲੋ ਇੱਧਰ ਦੀ ਵੀ ਵੀਡੀਓ ਕਰ ਲਈਏ। ਚਲੋ ਓਕੇ ਬ੍ਰਦਰ, ਠੀਕ ਵਾ,
ਓਕੇ ਭਰਾ, thank you.
ਠੀਕ ਹੈ ਜੀ, ਚੱਲਦੇ ਹਾਂ ਆਪਾਂ ਹੁਣ।
ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਰਸ਼ਨ ਕਰਾਤੇ ਗੁਰਦੁਆਰਾ ਸਾਹਿਬ ਤੇ ਬਾਬਾ ਨਿਹਾਲ ਸਿੰਘ ਜੀ TalhanSahib. ਠੀਕ ਹੈ ਜੀ, ਤੇ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮਿਹਰਬਾਨੀ।